ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਯੂ ਐਸ ਏ ਦੇ ਚੁਣੇ ਹੋਏ ਰਾਸ਼ਟਰਪਤੀ donald trump ਦੇ ਆਉਣ ਵਾਲੇ border czar ਨੇ ਪੂਰਬੀ ਓਨਟਾਰੀਓ ਵਿੱਚ ਕੈਨੇਡਾ ਦੇ ਸਭ ਤੋਂ ਵਿਅਸਤ ਬਾਰਡਰ ਕ੍ਰਾਸਿੰਗ ਵਿੱਚੋਂ ਇੱਕ ਨੂੰ ਸੰਯੁਕਤ ਰਾਜ ਅਮਰੀਕਾ ਲਈ ਬਹੁਤ ਕਮਜ਼ੋਰੀ ਕਿਹਾ ਹੈ, ਕਿਉਂਕਿ ਉਹ ਗੈਰ ਕਾਨੂੰਨੀ ਇਮੀਗ੍ਰੇਸ਼ਨ ਤੇ ਕਾਰਵਾਈ ਕਰਨ ਦਾ ਇਰਾਦਾ ਰੱਖਦਾ ਹੈ ਅਤੇ ਅਮਰੀਕਾ ਕੈਨੇਡਾ ਸਰਹੱਦ ਪਾਰ ਸਰਹੱਦੀ ਏਜੰਟਾਂ ਨੂੰ ਵਧਾਉਣ ਦੀ ਗੱਲ ਵੀ ਇਸ ਵਿੱਚ ਨਿਕਲ ਕੇ ਆਉਂਦੀ ਹੈ। ਤੇ ਉੱਥੇ ਦੱਸ ਦਈਏ ਕਿ ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਬੁੱਧਵਾਰ ਨੂੰ ਵਾਟਰ ਟਾਊਨ ਨਿਊਯਾਰਕ ਵਿੱਚ tom homan ਨੂੰ ਕੈਨੇਡਾ ਤੋਂ ਸਰਹੱਦ ਪਾਰ ਕਰਨ ਵਾਲੇ ਲੋਕਾਂ ਦੀ ਘਟਨਾਵਾਂ ਬਾਰੇ ਪੁੱਛਿਆ ਗਿਆ ਸੀ ਅਤੇ ਇਹ ਦੱਖਣੀ ਸਰਹੱਦ ਤੇ ਸਥਿਤੀ ਨਾਲ ਕਿਵੇਂ ਤੁਲਨਾ ਕਰਦਾ ਹੈ। ਹੋਮਨ ਨੇ ਖਾਸ ਤੌਰ ਤੇ ਥਾਊਜ਼ੈਂਡ ਆਈਲੈਂਡਸ ਬਾਰਡਰ ਕ੍ਰਾਸਿੰਗ ਦਾ ਹਵਾਲਾ ਦਿੱਤਾ, ਜੋ ਗੰਗਨੋਕ ਓਨਟਾਰੀਓ ਦੇ ਨੇੜੇ ਐਲੈਗਜ਼ੈਂਡਰੀਆ ਬੇ ਨਿਊਯਾਰਕ ਤੇ ਆਈ ਆਈਵੀ ਲੀ ਦੇ ਕਸਬਿਆਂ ਨਾਲ ਜੋੜਦਾ ਹੈ। ਕ੍ਰਾਸਿੰਗ ਪੂਰਬੀ ਓਨਟਾਰੀਓ ਦੇ ਵਿੱਚ ਤਿੰਨ ਬਾਰਡਰ ਕ੍ਰਾਸਿੰਗਾਂ ਵਿੱਚੋਂ ਇੱਕ ਹੈ। ਗਰਮੀਆਂ ਦੇ ਮਹੀਨੇ ਵਿੱਚ ਲੰਮੇ ਇੰਤਜ਼ਾਰ ਲਈ ਇਸ ਨੂੰ ਵੀ ਜਾਣਿਆ ਜਾਂਦਾ ਹੈ। ਹੋਮਨ ਨੇ ਕਿਹਾ ਕਿ ਉੱਤਰੀ ਸਰਹੱਦ ਇੱਕ ਵੱਡਾ ਰਾਸ਼ਟਰੀ ਸੁਰੱਖਿਆ ਮੁੱਦਾ ਪੇਸ਼ ਕਰਦੀ, ਕਿਉਂਕਿ ਅੱਤਵਾਦ ਨੂੰ ਸਪਾਂਸਰ ਕਰਨ ਵਾਲੇ ਦੇਸ਼ਾਂ ਤੋਂ ਵਿਸ਼ੇਸ਼ ਦਿਲਚਸਪੀ ਵਾਲੇ ਪਰਦੇਸੀ ਅਮਰੀਕਾ ਵਿੱਚ ਆਉਣ ਲਈ ਕੈਨੇਡਾ ਜਾਣ ਦੀ ਸੰਗਠਨਾਤਮਕ ਅਤੇ ਵਿੱਤੀ ਸਮਰੱਥਾ ਰੱਖਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਉੱਤਰ ਵਿੱਚ ਘੱਟ ਅਧਿਕਾਰੀ ਤਾਇਨਾਤ ਨੇ, ਕਿਉਂਕਿ ਉਹ ਜਾਣਦੇ ਨੇ ਕਿ ਇੱਥੇ ਬਹੁਤ ਘੱਟ ਅਧਿਕਾਰੀ ਹਨ। ਹਜ਼ਾਰ ਟਾਪੂ ਤੁਸੀਂ ਪੰਤਾਲੀ ਸੈਕਿੰਡ ਵਿੱਚ ਸੈਂਟ ਲਾਰੈਂਸ ਨਦੀ ਨੂੰ ਪਾਰ ਕਰ ਸਕਦੇ ਹੋ। ਇਸ ਲਈ ਇਹ ਉੱਤਰੀ ਸਰਹੱਦ ਇੱਕ ਅੰਤਰ ਅਤਿਅੰਤ ਰਾਸ਼ਟਰੀ ਸੁਰੱਖਿਆ ਕਮਜ਼ੋਰੀ ਹੈ ਅਤੇ ਇਹ ਉਹਨਾਂ ਚੀਜ਼ਾਂ ਵਿੱਚੋਂ ਇੱਕ ਹੈ ਜਿਸ ਨਾਲ ਮੈਂ ਨਜਿੱਠਾਂਗਾ, ਜਿਵੇਂ ਕਿ ਵਾਈਟ ਹਾਊਸ ਵਿੱਚ ਹਾਂ, ਉਸਨੇ ਦੱਸਿਆ। ਉਸਨੇ ਦੱਸਿਆ ਕਿ ਅਮਰੀਕਾ ਕੈਨੇਡਾ ਸਰਹੱਦ ਬਿਲਕੁਲ ਹੋਰ ਏਜੰਟਾਂ ਲਈ ਜਿੱਥੇ ਇੱਥੇ ਜ਼ਰੂਰਤ ਹੈ। ਉਹਨਾਂ ਨੇ ਆਖਿਆ ਕਿ ਟਰੰਪ ਪ੍ਰਸ਼ਾਸਨ ਸਰਹੱਦ ਪਾਰ ਆਉਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸਖਤ ਰੁਖ ਅਪਣਾਏਗੀ। ਸਾਡੇ ਕੋਲ ਇੱਥੇ ਹੋਰ ਏਜੰਟ ਹੋਣਗੇ, ਸਾਨੂੰ ਫੜਨ ਅਤੇ ਛੱਡਣ ਦੀ ਜ਼ਰੂਰਤ ਹੈ। ਜੇ ਤੁਸੀਂ ਸੈਂਟ ਲਾਰੈਂਸ ਨਦੀ ਜਾਂ ਫਿਰ ਝੀਲ ਜਾਂ ਪੈਦਲ ਪਾਰ ਕਰਨ ਜਾ ਰਹੇ ਹੋ ਤਾਂ ਉਹਨਾਂ ਨੂੰ ਇਹ ਜਾਣਨ ਦੀ ਜ਼ਰੂਰਤ ਹੈ ਕਿ ਅਸੀਂ ਆ ਸਕਦੇ ਹਾਂ, ਪਰ ਤੁਸੀਂ ਜਾ ਨਹੀਂ ਸਕਦੇ। ਤੁਹਾਨੂੰ ਰਿਹਾ ਨਹੀਂ ਕੀਤਾ ਜਾਵੇਗਾ। ਅਸੀਂ ਤੁਹਾਨੂੰ ਬਾਈਡਨ ਪ੍ਰਸ਼ਾਸਨ ਵਾਂਗੂ ਨਹੀਂ ਬਣਨ ਜਾ ਰਹੇ। ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ ਅਤੇ ਤੁਹਾਨੂੰ ਛੱਡ ਦਿੰਦੇ ਹਾਂ, ਤੁਸੀਂ ਅਦਾਲਤ ਵਿੱਚ ਪੇਸ਼ ਨਹੀਂ ਹੁੰਦੇ। ਹੋਮਨ ਨੇ ਜਨਮ ਅਤੇ ਪਾਲਣ ਪੋਸ਼ਣ ਵੈਸਟ ਕਾਰਥੇਜ ਨਿਊਯਾਰਕ ਵਿੱਚ ਹੋਇਆ, ਜੋ ਹਜ਼ਾਰ ਆਈਲੈਂਡਜ਼ ਕਰਾਸਿੰਗ ਤੋਂ ਲਗਭਗ ਪੰਤਾਲੀ ਮਿੰਟ ਦੀ ਦੂਰੀ ਤੇ ਸਥਿਤ ਹੈ। ਇੱਕ ਸਾਬਕਾ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਡਾਇਰੈਕਟਰ ਅਤੇ ਪ੍ਰੋਜੈਕਟ ਦੋ ਹਜ਼ਾਰ ਪੱਚੀ ਯੋਗਦਾਨ ਪਾਉਣ ਵਾਲਾ, ਉਹ ਵੱਡੇ ਪੱਧਰ ਤੇ ਦੇਸ਼ ਨਿਕਾਲੇ ਲਈ ਟਰੰਪ ਦੀ ਯੋਜਨਾ ਦੀ ਅਗਵਾਈ ਕਰਨ ਲਈ ਤਿਆਰ ਹੈ। ਉਸ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਪ੍ਰਧਾਨ ਮੰਤਰੀ justin trudeau ਨਾਲ ਸਖਤ ਗੱਲਬਾਤ ਹੋਵੇਗੀ। ਰਾਸ਼ਟਰਪਤੀ donald trump ਪ੍ਰਧਾਨ ਮੰਤਰੀ justin trudeau ਦੇ ਨਾਲ ਉਹਨਾਂ ਨੂੰ ਕੰਮ ਕਰਨਾ ਪਵੇਗਾ। ਤੁਹਾਡੇ ਕੋਲ ਜੋ ਵੀ ਇਮੀਗ੍ਰੇਸ਼ਨ ਕਾਨੂੰਨ ਹਨ, ਤੁਹਾਨੂੰ ਲਾਗੂ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹ ਸੰਯੁਕਤ ਰਾਜ ਅਮਰੀਕਾ ਦਾ ਗੇਟਵੇ ਹੈ। ਇਸ ਲਈ ਦੋਵੇਂ ਸਰਕਾਰਾਂ ਵਿਚਕਾਰ ਗੱਲਬਾਤ ਕਰਨ ਦੀ ਜ਼ਰੂਰਤ ਹੈ। U S Custom and Border Protection ਦੇ ਅਨੁਸਾਰ ਅਕਤੂਬਰ ਦੋ ਹਜ਼ਾਰ ਤੇਈ ਅਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਰ ਕੈਨੇਡਾ ਅਮਰੀਕਾ ਸਰਹੱਦ ਤੇ ਪੋਸਟਾਂ ਵਿਚਕਾਰ ਪ੍ਰਵਾਸੀਆਂ ਨਾਲ ਲਗਭਗ ਚੌਵੀ ਹਜ਼ਾਰ ਮੁਕਾਬਲੇ ਦਰਜ ਕੀਤੇ ਗਏ ਸਨ, ਜੋ ਦੋ ਹਜ਼ਾਰ ਇੱਕੀ ਵਿੱਚ ਉਸ ਸਮੇਂ ਨੌ ਸੌ ਸੋਲਾਂ ਮੁਕਾਬਲੇ ਦੇ ਮੁਕਾਬਲੇ ਵਿੱਚ ਮਹੱਤਵਪੂਰਨ ਵਾਧਾ ਹੈ। ਥਾਊਜ਼ੈਂਡ ਆਈਲੈਂਡਜ਼ ਬ੍ਰਿਜ ਅਥਾਰਟੀ ਦਾ ਕਹਿਣਾ ਹੈ ਕਿ ਸੈਂਟ ਲਾਰੈਂਸ ਨਦੀ ਤੇ ਫੈਲੇ ਪੁਲ ਤੇ ਯਾਤਰੀ ਅਤੇ ਵਪਾਰਕ ਵਾਹਨਾਂ ਦੀ ਆਵਾਜਾਈ ਪ੍ਰਤੀ ਸਾਲ ਲਗਭਗ ਦੋ ਮਿਲੀਅਨ ਤੋਂ ਵੱਧ ਹੈ। ਸ਼ਹਿਰ ਦੇ ਕਾਰਨੇਵਲ ਵਰਗੇ ਇੱਕ ਸਰਹੱਦੀ ਕਸਬੇ, ਜਿੱਥੇ ਪਨਾਹ ਮੰਗਣ ਵਾਲਿਆਂ ਦੇ ਸੰਭਾਵੀ ਆਮਦ ਲਈ ਤਿਆਰ ਕਰ ਰਹੇ ਨੇ, ਜਿਵੇਂ ਅਮਰੀਕਾ ਦੇਸ਼ ਵਿੱਚ ਦਾਖਲ ਹੋਣ ਵਾਲੇ ਪ੍ਰਵਾਸੀਆਂ ਤੇ ਕਾਰਵਾਈ ਕਰਨਾ ਚਾਹੁੰਦਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮਾਰਕ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਇਸ ਗੱਲ ਨਾਲ ਸਹਿਮਤ ਹਾਂ ਕਿ ਆਉਣ ਵਾਲੇ ਪ੍ਰਸ਼ਾਸਨ ਨਾਲ ਅੱਗੇ ਗੱਲਬਾਤ ਹੋਵੇਗੀ। ਬੁੱਧਵਾਰ ਨੂੰ ਪੱਤਰਕਾਰਾਂ ਨੂੰ ਦੱਸਦਿਆਂ ਸਰਹੱਦੀ ਸੁਰੱਖਿਆ ਅਤੇ ਸੁਰੱਖਿਆ ਯਕੀਨੀ ਬਣਾਉਣ ਦੇ ਹਿੱਤਾਂ ਦੀ ਇਕਸਾਰਤਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਸਿੱਧਾ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।